ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਖੇਤ ਪਹੁੰਚੇ ਸੀਗੇ, ਬੀਜ ਝਾੜਦੇ ਹਾਂ ਅੱਜ ਊਸਾ ਚੁਤਾਲੀ ਦਾ। ਆਹ ਦੇਖੋ ਬਾਈ, ਇਸ ਲੋਟ ਬੀਜ ਝਾੜਿਆ ਗਾ ਆਪਾਂ ਨੇ। ਜਿਵੇਂ ਅੱਗੇ ਸਿਆਣੇ ਕਹਿੰਦੇ ਹੁੰਦੇ ਸੀ ਨਾ ਵੀ ਖਾਲ ਦੇ ਲਵੋਂ ਜਾਂ ਵੱਟ ਦੇ ਲਵੋਂ ਵੱਢ ਲਓ ਬੀ, ਵੀ ਦਾਣੇ ਦਾ ਪਕਾ ਵਧੀਆ ਹੁੰਦਾ। ਆ ਤੁਹਾਨੂੰ ਊਸਾ ਚੁਤਾਲੀ ਦਿਖਾਉਣੇ ਆ, ਕਰਨਾਲ ਦਾ ਬੀਜ ਤੀਗਾ ਦੇਖੋ। ਬਾਕੀ ਤੁਸੀਂ ਨੇ ਦੱਸਣਾ ਵੀ ਕਿਵੇਂ ਆ ਬੀ, ਤੁਹਾਨੂੰ ਝਾੜਦੇ ਵੀ ਦਿਖਾਵਾਂਗੇ। ਇਸ ਲੋਟ ਜਿੰਨਾ ਵੀ ਝਾੜਿਆ ਨਾ ਆਪਾਂ ਨੇ, ਫਾਂਟ ਡਾਲ ਆਪਣੇ ਜਮੀ ਵੱਟ ਦੇ ਲਵੋਂ ਵੱਢੇ ਨੇ ਕਿ ਸੁੱਕੇ, ਵਧੀਆ ਦਾਣਾ ਜਿਹਦਾ ਪਕਾ ਵਧੀਆ ਸੀ, ਕੋਈ ਬਿਮਾਰੀ ਨਹੀਂ ਸੀਗੀ। ਦੇਖੋ, ਇਸ ਲੋਟ ਵੱਟਾਂ ਦੇ ਲਵੋਂ ਵੱਢ ਕੇ ਆਪਾਂ ਨੇ ਬੀਜ ਤਿਆਰ ਕਰਿਆ ਊਸਾ ਚੁਤਾਲੀ ਕਰਨਾਲ ਦਾ। ਕਰਨਾਲ ਤੋਂ ਬੀਜ ਲਿਆ ਕੇ ਆਪਾਂ ਤਿਆਰ ਕਰਿਆ, ਜਿਹੜਾ ਵਧੀਆ ਬੀਜ ਹੈਗਾ। ਬਾਕੀ ਆ ਖੂੰਜਿਆਂ ਤੋਂ ਵੱਢਿਆ, ਦੇਖੋ ਆ ਇਸ ਲੋਟ ਐਂ ਵੱਢ ਕੇ ਬੀਜ ਆਪਾਂ ਤਿਆਰ ਕਰਿਆ। ਆਹ ਦੇਖੋ ਬੀਜ, ਕੋਈ ਬਿਮਾਰੀ ਨਹੀਂ ਹੈਗੀ ਹਾਲੇ ਤੱਕ ਇਹਨੂੰ। ਦੇਖੋ, ਕੋਈ ਡੋਡੀ ਨਹੀਂ ਹੈਗੀ, ਕੋਈ ਬਿਮਾਰੀ ਨਹੀਂ ਹੈਗੀ। ਘਰ ਦਾ ਵੀ ਆਪਾਂ ਤਿਆਰ ਕਰ ਰਹੇ ਹਾਂ, ਤੁਹਾਨੂੰ ਦਿਖਾਉਣੇ ਆਂਗੇ। ਆਹ ਤੁਹਾਨੂੰ ਝਾੜਦੇ ਦਿਖਾਉਣੇ ਆ ਬਾਈ ਬੀਜ। ਦੇਖੋ, ਜਿਵੇਂ ਅੱਗੇ ਪੁਰਾਣੇ ਨਾ ਬੀਜ ਝਾੜਦੇ ਹੁੰਦੇ ਸੀ, ਉਸ ਲੋਟ ਆਹ ਬੀਜ ਝਾੜਿਆ ਹੋਇਆ ਊਸਾ ਚੁਤਾਲੀ ਆ। ਦੇਖੋ ਕਿੰਨਾ ਸਾਫ ਬੀਜ ਆਗਾ। ਦੇਖੋ, ਤੁਸੀਂ ਆਪ ਦੱਸੋ ਕਮੈਂਟ ਮੈਸੇਜ ਕਰਕੇ ਵੀ ਕੋਈ ਬਿਮਾਰੀ ਹੈਗੀ ਆ ਕਿ ਨਾ ਹੈਗੀ ਆ। ਕੋਈ ਬਿਮਾਰੀ ਨਹੀਂ ਪਰ ਇਹਨੂੰ ਨਾ ਇਹਨੂੰ ਕੋਈ ਡੋਡੀ ਆ, ਨਾ ਇਹਨੂੰ ਕੋਈ ਹੋਰ ਕੋਈ ਬਿਮਾਰੀ। ਪੂਰਾ ਵਧੀਆ ਨਾ, ਜਿਵੇਂ ਪੁਰਾਣੇ ਅੱਗੇ ਬੁੜੇ ਜ਼ਮਾਨੇ ਦੇ ਹਿਸਾਬ ਨਾਲ ਬੀਜ ਝਾੜਦੇ ਹੁੰਦੇ ਤੇਗੇ, ਉਸ ਲੋਟ ਬੀਜ ਆਪਾਂ ਝਾੜ ਰਹੇ ਹਾਂਗਾ। ਘਰ ਵਾਸਤੇ ਬੀਜ ਰੱਖਿਆ ਗਾ, ਕਰਨਾਲ ਤੋਂ ਬੀਜ ਲੈ ਕੇ ਆਏ ਸੀਗੇ ਆਪਾਂ। ਆਹ ਸਾਰਾ ਜਿਵੇਂ ਉਵੇਂ ਪਿੜ ਲੱਗਿਆ ਹੋਇਆ ਗਾ, ਬੀਜ ਝਾੜਦੇ ਆ ਜਿਵੇਂ ਅੱਗੇ ਝਾੜਦੇ ਹੁੰਦੇ ਤੇ ਕਿ ਬੀਜ ਪੂਰੀ ਵਧੀਆ ਇਸ ਲੋਟ ਐਂ ਬੀਜ ਝਾੜਿਆ। ਆਹ ਦੇਖੋ, ਘਰ ਦਾ ਬੀਜ ਆਪਾਂ ਝਾੜ ਰਹੇ ਹਾਂਗੇ ਆਪਣੇ ਘਰ ਵਾਸਤੇ। ਇਹ ਹੈਗਾ ਊਸਾ ਚੁਤਾਲੀ ਕਰਨਾਲ ਦਾ, ਤਾਂ ਝਾੜ ਰਹੇ ਹਾਂ ਬਈ, ਹੋਰਾਂ ਬੀਜਾਂ 'ਤੇ ਆਪਾਂ ਨੂੰ ਭਰੋਸਾ ਨਹੀਂ ਹੈਗਾ। ਆਪਦਾ ਬੀਜ ਆਪਣੇ ਤਿਆਰ ਕਰ ਰਹੇ ਹਾਂਗੇ। ਜਿਵੇਂ ਅੱਗੇ ਦੇਖ ਪੂਰਾ ਐ ਸ਼ੌਂਕ ਨਾਲ ਝਾੜਦੇ ਸੀਗੇ, ਇਸ ਲੋਟ ਵੀ ਐ ਇੱਕ ਸੱਟ ਲਾ ਕੇ ਵਧੀਆ। ਆਹ ਦੇਖੋ, ਦੁਬਾਰੇ ਦਿਖਾਉਣੇ ਆ ਵੀ, ਦੇਖੋ ਕਿੰਨਾ ਵਧੀਆ ਵੀ ਆ। ਦੇਖੋ, ਕੋਈ ਇਹ 'ਚ ਬਿਮਾਰੀ ਨਹੀਂ ਹੈਗੀ। ਆਪਦਾ ਵੀ ਆਪਾਂ ਤਿਆਰ ਕਰਿਆ ਇਹ ਸਪੈਸ਼ਲ। ਬਾਕੀ ਮੈਸੇਜ ਕਮੈਂਟ ਕਰਕੇ ਦੱਸਿਓ ਕਿਵੇਂ ਤੁਹਾਨੂੰ ਬੀ ਲੱਗਿਆ। ਧੰਨਵਾਦ ਜੀ। ਵੀਡੀਓ ਕਿਵੇਂ ਲੱਗੀ ਤਾਂ ਵੀ ਸ਼ੇਅਰ ਮੈਸੇਜ ਕਰਿਓ, ਸਾਰਾ ਕੁਝ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ। ਇਹ ਤਾਂ ਪੁਰਾਣਾ ਇੱਕ ਰਿਵਾਜ ਤੁਹਾਨੂੰ ਦਿਖਾਇਆ ਗਾ ਵੀ ਹੁਣ ਤਾਂ ਲੋਕ ਭੁੱਲ ਗਏ ਵੀ ਝਾੜਨਾ, ਮਸ਼ੀਨ ਦਾ ਰੱਖੀ ਜਾਂਦੇ ਨੇ, ਪਰ ਇਹ ਬੀਜ ਅਤੇ ਉਹਦੇ ਬੀਜ ਦਾ ਬਹੁਤ ਫਰਕ ਰਹਿੰਦਾ ਗਾ, ਝਾੜਨਾ ਅਤੇ ਮਸ਼ੀਨ ਨਾਲ ਵੱਢਣ ਦਾ। ਬਾਕੀ ਤੁਸੀਂ ਨੇ ਦੱਸਣਾ ਕਿਵੇਂ ਲੱਗਿਆ ਤੁਹਾਨੂੰ ਝੜਿਆ ਹੋਇਆ ਬੀਜ।